ਕੁਝ ਸਦੀਆਂ ਪਹਿਲਾਂ ਅਕਸਰ ਕਰਿਆ ਕਰਦੇ ਸਨ ਸਾਡੇ ਜਿਹੜੇ ਵੈਦ ਸੀ, ਵੈਦ ਜਿਨ੍ਹਾਂ ਨੂੰ ਕਹਿੰਦੇ ਸੀ ਹੋਮਿਓਪੈਥਿਕ। ਸੋ ਤੁਹਾਡੇ ਪੇਟ ਵਿੱਚ ਕਬਜ਼ ਰਹਿਣਾ ਇਹ ਮਾਮੂਲੀ ਗੱਲ ਹੈ। ਕਬਜ਼ ਕੁਝ ਇਸ ਤੋਂ ਬਾਅਦ ਅਕਸਰ ਹੋ ਜਾਂਦੀ ਹੈ, ਬਹੁਤ ਬਿਮਾਰੀ ਭੈੜੀ ਹੈ। ਤੁਹਾਨੂੰ ਮੁੜ ਕੇ ਕਬਜ਼ ਨਹੀਂ ਹੋਵੇਗੀ। ਦੇਸੀ ਖੁਰਾਕ ਐਸੀ ਇਹਨਾਂ ਨੇ ਕੁਝ ਜੜੀ ਬੂਟੀਆਂ ਨੂੰ, ਕੁਝ ਮੇਵਿਆਂ ਨੂੰ ਰਗੜ ਕੇ ਤਿਆਰ ਕੀਤਾ ਹੋਇਆ ਇੱਕ ਛੋਟਾ ਜਿਹਾ ਪੈਕਟ ਹੈ, ਜਿਹੜਾ ਕਿ ਜਿਹੜੇ ਲੋਕ ਜਿਮ ਜਾਂਦੇ ਨੇ, ਜਿਮ ਜਾਣ ਦੇ ਨਾਲ ਜ਼ਰੂਰੀ ਨਹੀਂ ਕਿ ਤੁਹਾਡਾ ਭਾਰ ਵਧੂਗਾ ਜਾਂ ਤੁਸੀਂ ਹੈਲਥੀ ਹੋਵੋਗੇ ਜਾਂ ਵਿਟਾਮਿਨ ਦੀ ਘਾਟ ਜਿਮ ਜਿਹੜੀ ਪੂਰੀ ਕਰਦਾ ਆ। ਨੋ, ਕਈ ਵਾਰ ਤੁਸੀਂ ਬਹੁਤ ਕੁਝ ਖਾਂਦੇ ਪੀਂਦੇ ਹੋ, ਲੱਗਦਾ ਨਹੀਂ ਹੈ, ਕਿਉਂਕਿ ਤੁਹਾਡੇ ਬਾਡੀ ਦੇ ਵਿੱਚ ਬਹੁਤ ਸਾਰੀਆਂ ਤੱਤ ਨੇ ਜਿਨ੍ਹਾਂ ਦੀ ਘਾਟ ਹੈ। ਵਿਟਾਮਿਨ ਨੇ, ਵਿਟਾਮਿਨ ਅਸੀਂ ਤੁਹਾਡੇ ਸਾਰੇ ਵਿਟਾਮਿਨ ਪੂਰੇ ਕਰ ਦੇਵਾਂਗੇ। ਔਰ ਇੱਥੋਂ ਤੱਕ ਕਿ ਜਿਹੜੇ ਸ਼ਾਦੀ ਹੋਈ ਨੂੰ ਕਈ ਸਾਲ ਹੋ ਗਏ ਨੇ ਔਰ ਤੁਸੀਂ ਸ਼ਾਦੀ ਹੋ ਗਈ ਹੈ ਜਾਂ ਸ਼ਾਦੀ ਤੁਸੀਂ ਕਰਾ ਨਹੀਂ ਰਹੇ, ਘਬਰਾਹਟ ਹੈ ਤੁਹਾਡੇ ਮਨ ਦੇ ਵਿੱਚ, ਚਾਹੇ ਮਰਦ ਹੈ ਚਾਹੇ ਔਰਤ ਹੈ, ਉਹਦੇ ਮਨ ਦੇ ਵਿੱਚ ਇੱਕ ਡਰ ਬੈਠਾ ਹੋਇਆ, ਆ ਹੋ ਸਕਦਾ, ਆ ਨਹੀਂ ਹੋ ਸਕਦਾ, ਸਮਾਜ ਕੀ ਕਹੂਗਾ। ਤੁਸੀਂ ਮੇਰੀ ਗੱਲ ਸਮਝ ਗਏ ਹੋ। ਕੁਝ ਚੀਜ਼ਾਂ ਅਸੀਂ ਕਹਿ ਨਹੀਂ ਸਕਦੇ ਕਿਉਂਕਿ ਸਾਡਾ ਸਮਾਜ ਦਾ ਮੈਂ ਸਤਿਕਾਰ ਕਰਦਾ ਹਾਂ, ਪਰ ਮੈਂ ਇੱਥੇ ਤੱਕ ਜਾ ਸਕਦਾ ਕਿ ਕੁਝ ਇਹੋ ਜਿਹੀਆਂ ਬਿਮਾਰੀਆਂ ਦੇ ਸ਼ਿਕਾਰ ਹੋਏ ਅੰਦਰੂਨੀ ਤੁਹਾਡੇ ਪੇਟ ਦੇ ਵਿੱਚ ਐਸੀਆਂ ਪ੍ਰੋਬਲਮਸ ਨੇ ਜੋ ਕਿ ਜੜੀ ਬੂਟੀਆਂ ਮੇਵਿਆਂ ਨੂੰ ਗ੍ਰਾਈਂਡ ਕਰਕੇ ਬਣਾਇਆ ਹੋਇਆ ਦੇਸੀ ਨੁਸਖਾ ਹੀ ਕੰਮ ਆਉਂਦਾ ਹੈ ਅਤੇ ਤੁਹਾਡੀ ਜ਼ਿੰਦਗੀ ਨੂੰ ਦੁੱਗਣੀ ਤਿੱਗਣੀ ਕਰ ਦਿੰਦਾ ਹੈ। ਤੁਸੀਂ ਆਪਣੀ ਜ਼ਿੰਦਗੀ ਦੀ ਨੌਜਵਾਨ ਖੁਸ਼ੀ ਨਹੀਂ ਲੈ ਰਹੇ ਪੂਰੀ। ਜੇ ਖੁਸ਼ੀ ਪੂਰੀ ਆਪ ਨਹੀਂ ਲੈ ਰਹੇ, ਦੂਜੀ ਖੁਸ਼ੀ ਦੂਜੇ ਇਨਸਾਨ ਨੂੰ ਖੁਸ਼ੀ ਦੇ ਨਹੀਂ ਰਹੇ, ਤਾਂ ਘਰ ਦੇ ਵਿੱਚ ਕੜੱਤਣ ਤਾਂ ਸ਼ੁਰੂ ਹੋਣੀ ਹੈ। ਘਰ ਦੇ ਵਿੱਚ ਤਾਂ ਡਿਵੋਰਸ ਤੱਕ ਲੋਕਾਂ ਨੇ ਪਹੁੰਚਣਾ ਹੀ ਆ। ਘਰ ਦੇ ਵਿੱਚ ਹਮੇਸ਼ਾ ਹੀ ਉਦਾਸੀ ਰਹਿਣੀ ਹੈ। ਘਰ ਦੇ ਵਿੱਚ ਆਪਸ ਵਿੱਚ ਪਿਆਰ ਦਾ ਘਟ ਜਾਣਾ ਆ। ਕਿ ਨਾ ਹੋਵੇ ਕਿ ਜਿਹੜੇ ਨੌਜਵਾਨ ਨੇ ਜਿਹਨਾਂ ਨੇ ਸ਼ਾਦੀ ਹਾਲੇ ਕਰਾਉਣੀ ਆ, ਉਹ ਨਹੀਂ ਕਰਾ ਰਹੇ, ਕਾਰਨ ਉਹਨਾਂ ਦੇ ਮਨ ਦੇ ਵਿੱਚ ਡਰ ਆ ਕੋਈ ਬੈਠਾ ਹੋਇਆ, ਉਹ ਡਰ ਹੈ ਉਸੇ ਬਾਹਰ ਕੱਢਣਾ ਆ। ਇੱਕ ਦੇਸੀ ਡਾਈਟ ਹੈ, ਇੱਕ ਦੇਸੀ ਇੱਕ ਨੁਸਖਾ ਆ, ਇੱਕ ਦਵਾਈ ਤਿਆਰ ਕੀਤੀ ਹੈ ਦੇਸੀ ਨੁਸਖਾ ਜੜੀ ਬੂਟੀਆਂ ਤੋਂ। ਇਹ ਤੁਸੀਂ ਇੱਕ ਚਮਚਾ ਸਵੇਰ ਨੂੰ ਦੁੱਧ ਨਾਲ ਜਾਂ ਚਾਹ ਨਾਲ ਪੀਣਾ ਆ ਜਾਂ ਗਰਮ ਪਾਣੀ ਨਾਲ, ਇੱਕ ਰਾਤ ਨੂੰ। ਤੁਸੀਂ ਦੋ ਦਿਨ ਪੀਓ, ਤੀਜੇ ਦਿਨ ਤੁਸੀਂ ਘੋੜੇ ਵਾਂਗੂ ਐਕਟਿਵ ਹੋ ਜਾਓਗੇ। ਕਹਿਣਾ ਕਿ ਦਲਤੇ ਮਾਰਦਾ ਨਾ, ਇੱਕ ਐਸਾ ਜਾਨਵਰ ਹੈ ਦਲਤਾ, it's means ਕਿ ਬੜਾ ਐਕਟਿਵ ਹੈ, ਜਿਹੜਾ ਕਿ ਅੱਗੇ ਪਿੱਛੇ ਆਪਣੀ ਬਾਡੀ ਨੂੰ ਘੁਮਾਉਂਦਾ ਆ। ਤਾਂ ਤੁਸੀਂ ਆਪਣੀ ਬਾਡੀ ਜਿਹੜੀ ਹੈ ਤੁਹਾਡੀ ਐਕਟਿਵ ਨਹੀਂ ਹੈ, ਤੁਹਾਡੇ ਸਰੀਰ ਦੇ ਅੰਗ ਜਿਹੜੇ ਆ ਦੁਖਦੇ ਆ। ਤੁਸੀਂ ਚੌਵੀ ਪੱਚੀ ਸਾਲ ਦੇ ਹੋ, ਹੁਣੇ ਤੁਹਾਡੀ ਢੂਹੀ ਦੁਖਣ ਲੱਗ ਪਈ ਆ, there something wrong. ਤੁਸੀਂ ਪ੍ਰੋਪਰ ਖੜ ਨਹੀਂ ਸਕਦੇ, ਪ੍ਰੋਪਰ ਸੌ ਨਹੀਂ ਸਕਦੇ, ਪੇਟ ਵਿੱਚ ਗੜਬੜ ਰਹਿੰਦੀ ਆ, ਤੁਹਾਡੀ ਘਰਵਾਲੀ ਤੁਹਾਡੇ ਤੋਂ ਪਰੇਸ਼ਾਨ ਰਹਿੰਦੀ ਆ, ਜਾਂ ਤੁਸੀਂ ਘਰ ਵਾਲੀ ਤੋਂ ਪਰੇਸ਼ਾਨ ਰਹਿੰਦੇ ਆ ਕਿਉਂਕਿ ਉਹਦੀ ਬਾਡੀ ਅਲਾਉ ਨਹੀਂ ਕਰ ਰਹੀ। ਸੋ ਸਾਰੀਆਂ ਗੱਲਾਂ ਦੇ ਇੱਕੋ ਇੱਕ ਜਵਾਬ ਡਾਕਟਰ ਕੁਲਵੰਤ ਜੀ ਨੇ। ਕੁਲਵੰਤ ਜੀ, ਛੋਟੇ ਜਿਹੇ ਸ਼ਬਦਾਂ ਵਿੱਚ ਕਹੋ, ਬਾਕੀ ਦੀ ਗੱਲਾਂ ਮੈਂ ਕਰਤੀਆਂ ਆ। ਸੋ ਤੁਸੀਂ ਇਹ ਨੰਬਰ ਡਾਇਲ ਕਰਕੇ ਕਾਲ ਕਰ ਲਓ, ਤੀਜੇ ਦਿਨ ਇਹਨਾਂ ਦਾ ਪਾਰਸਲ ਪਹੁੰਚ ਜਾਵੇਗਾ ਤੇ ਤੁਸੀਂ ਦਵਾਈ ਖਾਣੀ ਇੱਕ ਚਮਚਾ ਸ਼ੁਰੂ ਕਰ ਦਿਓ, ਤਿੰਨਾਂ ਦਿਨਾਂ ਬਾਅਦ ਤੁਸੀਂ ਘੋੜੇ ਵਰਗੇ ਹੋ ਜਾਓਗੇ, ਪੂਰੀ ਤਾਕਤ ਆ ਜਾਵੇਗੀ ਤੁਹਾਡੀ।
ਚੱਲ ਹਾਂਜੀ, ਸਤਿ ਸਤਿ ਸ਼੍ਰੀ ਅਕਾਲ BASSI ਸਾਹਿਬ।
ਸ਼ੇਰ, ਹੋਲਡ ਔਨ ਪਲੀਜ਼, ਤੁਸੀਂ ਸ਼ੇਰ ਬਣ ਜਾਓਗੇ, ਬੱਬਰ ਸ਼ੇਰ। ਆਓ ਤੁਸੀਂ ਕਾਲ ਕਰੋ। ਤੁਸੀਂ ਇੰਡੀਆ ਵਿੱਚ ਮੈਨੂੰ ਦੇਖ ਰਹੇ ਹੋ, ਇੰਗਲੈਂਡ 'ਚ, ਕੈਨੇਡਾ 'ਚ, ਅਮਰੀਕਾ 'ਚ ਬਹੁਤ ਲੋਕ ਪਾਰਸਲ ਮੰਗਾ ਰਹੇ ਨੇ। ਹਰੇਕ ਹਫਤੇ ਪੰਜਾਹ ਪੰਜਾਹ ਸੱਠ ਸੱਠ ਪਾਰਸਲ ਆ ਰਹੇ ਨੇ ਕੈਨੇਡਾ ਨੂੰ ਇਕੱਲੇ ਨੂੰ। ਐਨੇ ਲੋਕ ਦਵਾਈ ਖਾ ਕੇ ਘੋੜੇ ਸ਼ੇਰ ਵਰਗੇ ਬਣ ਗਏ ਨੇ। ਹਾਂਜੀ ਕੁਲਵੰਤ ਜੀ, ਕੀ ਕਹਿਣਾ ਚਾਹੁੰਦੇ ਹੋ
ਸਤਿ ਸ਼੍ਰੀ ਅਕਾਲ BASSI ਸਾਹਿਬ।
ਜੀ?
BASSI ਸਾਹਿਬ, ਬਾਕੀ ਤਾਂ ਉੱਦਾਂ ਤੁਸੀਂ ਸਭ ਕੁਝ ਕਹਿ ਹੀ ਦਿੱਤਾ ਹੈ। ਜਿੱਦਾਂ ਨਾ ਮੈਂ ਦੋ ਚਾਰ ਚੀਜ਼ਾਂ ਹੋਰ ਐਡ ਕਰਾਂਗਾ। ਜਿੱਦਾਂ ਤੁਸੀਂ ਲਾ ਲਓ ਅੱਜ ਕੱਲ੍ਹ ਨੌਜਵਾਨੀ ਵਿੱਚ ਕਾਫੀ ਜ਼ਿਆਦਾ ਵੀਕਨੈਸ ਹੈਗੀ ਆ, ਜਿੱਦਾਂ ਤੁਸੀਂ ਲਾ ਲਓ ਟਾਈਮਿੰਗ ਦੀ ਪ੍ਰੋਬਲਮ ਹੈਗੀ ਆ, ਸਟੈਂਡਿੰਗ ਦੀ, ਤੇ ਬੰਦੇ ਦਾ ਜਿੱਦਾਂ ਦਿਲ ਨਹੀਂ ਕਰਦਾ ਦੋ ਮਹੀਨਾ ਮਹੀਨੇ ਦੋ ਦੋ ਮਹੀਨੇ ਰਿਲੇਸ਼ਨ ਬਣਾਉਣ ਦਾ, ਤੇ ਜਿੱਦਾਂ ਛੇਤੀ ਥੱਕ ਜਾਂਦਾ ਬੰਦਾ, ਛੇ ਸੱਤ ਅੱਠ ਘੰਟੇ ਕੰਮ ਕਰਕੇ ਥਕਾ ਹੋ ਜਾਂਦੀ ਹੈ। ਹੋਟਲਾਂ 'ਚ ਕੰਮ ਕਰਦੇ ਨੇ ਤੇ ਬਾਕੀ ਜਗ੍ਹਾ 'ਚ ਕੰਮ ਕਰਦੇ ਨੇ ਬੰਦੇ। ਤੇ BASSI ਸਾਹਿਬ, ਜਿੱਦਾਂ ਆਪਣਾ ਜਿੱਦਾਂ ਇਹ ਦੇਸੀ ਚਵਨਪ੍ਰਾਸ਼ ਹੈਗਾ, ਦੂਜੇ ਤੀਜੇ ਦਿਨ ਤੋਂ ਹੀ ਗਾਰੰਟੀ ਨਾਲ ਅਸਰ ਕਰਦਾ ਬੰਦੇ ਨੂੰ। ਤੇ ਜਿੱਦਾਂ ਕਿਸੇ ਵੀ ਤਰੀਕੇ ਦੀ ਵੀਕਨੈਸ ਹੋਵੇ ਬੋਡੀ 'ਚ, ਟਾਈਮਿੰਗ ਦੀ ਪ੍ਰੋਬਲਮ, ਸਟੈਂਡਿੰਗ ਦੀ ਪ੍ਰੋਬਲਮ, ਢਿੱਲੇਪਣ ਦੀ, ਬੰਦੇ ਦਾ ਦਿਲ ਨਾ ਕਰਦਾ ਹੋਵੇ, ਸਾਰੀਆਂ ਪ੍ਰੋਬਲਮ ਸੋਲਵ ਹੋ ਜਾਂਦੀ ਹੈ ਭਾਜੀ ਤੀਜੇ ਚੌਥੇ ਦਿਨ ਤੋਂ ਹੀ ਗਾਰੰਟੀ ਨਾਲ।
ਐ ਤੁਸੀਂ ਇਹਨਾਂ ਦਾ ਨੰਬਰ ਨੋਟ ਕਰ ਲਓ, ਇਹ ਤੁਹਾਨੂੰ ਪਾਰਸਲ ਭੇਜ ਦੇਣਗੇ।
ਹਾਂਜੀ,
ਇਹਨਾਂ ਦਾ ਫੀਸ ਬਹੁਤ ਘੱਟ ਹੈ। ਜ਼ਿੰਦਗੀ ਵਿੱਚ ਪੈਸਾ ਜ਼ਰੂਰੀ ਨਹੀਂ ਹੈ, ਘਰ ਦੇ ਵਿੱਚ ਸ਼ਾਂਤੀ ਤੇ ਖੁਸ਼ੀ ਚਾਹੀਦੀ ਪਹਿਲਾਂ। ਜੇ ਖੁਸ਼ੀ ਹੋਊਗੀ ਬੰਦਾ ਕੰਮ ਬਹੁਤ ਕਰੂਗਾ, ਖੁਸ਼ੀ ਹੋਊਗੀ ਘਰ ਦੇ ਵਿੱਚ ਇੱਕ ਦੂਜੇ ਦੇ ਨਾਲ ਜ਼ਿੰਦਗੀ ਦੀ ਜਿਹੜੀ ਆ ਇਹ ਇੱਕ ਵੱਖਰੀ ਨਹਾਰ ਹੋਵੇਗੀ। ਆਓ ਅੱਜ ਤੋਂ ਬਾਅਦ ਹਸਬੈਂਡ ਵਾਈਫ ਦੀ ਪ੍ਰੋਬਲਮ ਬੰਦ। ਆਓ ਜ਼ਿੰਦਗੀ ਦੀ ਖੁਸ਼ੀ ਗਵਾਚੀ ਹੋਈ ਵਾਪਸ ਲੈਣੀ ਚਾਹੁੰਦੀ ਹੋ ਤੇ ਦੇਸੀ ਨੁਸਖਾ ਦਵਾਈ ਮੰਗਾਓ, ਨੰਬਰ ਕਮਾਓ ਜੋ ਨੰਬਰ ਸਕਰੀਨ ਤੇ ਆ ਰਿਹਾ। ਜ਼ੀਰੋ ਨਾਈਨ ਵਨ ਕੋਡ ਇੰਡੀਆ ਦਾ ਨੰਬਰ ਹੈ ਨੌ ਸੌ ਇਕਹੱਤਰ ਸੱਤ ਸੌ ਗਿਆਰਾਂ ਤਰਤਾਲੀ ਸੌ ਤਿਹੱਤਰ। ਇਹ ਫੋਟੋ ਖਿੱਚ ਲਓ, ਇਹਨਾਂ ਨੂੰ ਕਾਲ ਕਰ ਲਓ ਤੇ ਬੱਬਰ ਸ਼ੇਰ ਬਣ ਜਾਓ। ਆਓ ਜ਼ਿੰਦਗੀ ਦੇ ਵਿੱਚ ਤੁਸੀਂ ਐਕਟਿਵ ਨਹੀਂ ਹੋ, ਤੁਹਾਡੀ ਪੂਰੀ ਬਾਡੀ ਜਿਹੜੀ ਹੈ ਤੁਹਾਡਾ ਸਾਥ ਨਹੀਂ ਦੇ ਰਹੀ, ਤੁਹਾਡੀ ਉਮਰ ਹਾਲੇ ਬਾਈ ਚੌਵੀ ਸਾਲ ਹੈ। ਬਹੁਤ ਸਾਰੇ ਬੱਚੇ ਕਈ ਵਾਰ ਕਹਿੰਦੇ ਅਸੀਂ ਵਿਆਹ ਨਹੀਂ ਕਰਾਉਣਾ, ਪਰ ਮਾਂ ਪਿਓ ਨੂੰ ਦੱਸਦੇ ਨਹੀਂ ਕਾਰਨ ਕੀ ਹੈ। ਕਈ ਵਾਰੀ ਬੱਚੇ, ਉਹ ਬੱਚਾ ਤੁਹਾਡਾ ਚਾਹੇ ਮੇਲ ਹੈ ਚਾਹੇ ਫੀਮੇਲ ਹੈ, ਇਹ ਦੋਨਾਂ ਹੀ ਜਿਹੜੇ ਸੈਕਸ ਨੇ ਉਹਨਾਂ ਦੇ ਵਿੱਚ ਮਰਦ ਔਰਤ ਦੇ ਵਿੱਚ ਇਹ ਸਮੱਸਿਆ ਆ ਜਾਂਦੀ ਹੈ। ਬਹੁਤ ਸਾਰੀਆਂ ਬਿਮਾਰੀਆਂ ਨੇ ਜਿਹੜੀ ਕਿ ਪਤਾ ਲੱਗ ਜਾਵੇ ਕਿਹੜੀ ਬਿਮਾਰੀ ਹੈ, ਇਲਾਜ ਹੁੰਦਾ। ਤੇ ਇਹ ਇੱਕ ਐਸਾ ਦੇਸੀ ਨੁਸਖਾ ਜਿਹਦੇ ਵਿੱਚ ਹਰ ਬਿਮਾਰੀ ਦਾ ਇਲਾਜ ਹੈ। ਪੇਟ ਵਿੱਚ ਗੜਬੜ ਰਹਿਣੀ, ਕਬਜ਼ ਰਹਿਣੀ, ਨੀਂਦ ਦਾ ਨਾ ਆਉਣਾ, ਜੋੜਾਂ ਵਿੱਚ ਦਰਦ ਹੋਣਾ, ਤੁਹਾਡਾ ਬਾਡੀ ਜਿਹੜੀ ਆ ਉਹ ਢਿੱਲੇ ਢਿੱਲੇ ਤੁਸੀਂ ਫਿਰਦੇ ਹੋ ਔਰ ਪ੍ਰੋਪਰ ਤੁਸੀਂ ਤੁਰ ਨਹੀਂ ਸਕਦੇ, ਬਾਈ ਸਾਲ 'ਚ ਤੁਸੀਂ ਪੰਜਾਹ ਸਾਲ ਦੇ ਲੱਗਦੇ ਹੋ, ਸਮਥਿੰਗ ਰੋਂਗ। ਆਓ ਤੁਹਾਡੀ ਸਮੱਸਿਆ ਦਾ ਹੱਲ ਨੰਬਰ ਆ। ਬੜੀ ਮਿਹਰਬਾਨੀ। ਇਹਨਾਂ ਦਾ ਨਾਮ ਹੈ ਕੁਲਵੰਤ ਜੀ। ਕੁਲਵੰਤ ਜੀ, ਮਿਹਰਬਾਨੀ ਜੀ।
Thank you Bassi Sahib, thank you, ਮਿਹਰਬਾਨੀ ਜੀ, ਓਕੇ।